ਮੌਤ ਤੋਂ ਸੱਖਣੇ ਕਹਾਣੀ ਸਿਮਰਨ ਲੁਧਿਆਣਵੀ ਵੱਲੋਂ ਲਿਖੀ ਗਈ ਹੈ। ਬਹੁਤ ਹੀ ਸੋਹਣੀ ਕਹਾਣੀ ਹੈ। ਆਓ ਇਸ ਨੂੰ ਸ਼ੁਰੂ ਕਰੀਏ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਜੇ ਕੋਈ ਬੰਦਾ ਜਾਂ ਜਨਾਨੀ ਮੈਨੂੰ ਵੇਖ ਲੈਂਦਾ ਤਾਂ 100 ਸਵਾਲ ਪੁੱਛਦਾ ਤੇ ਮੇਰੇ ਤੋਂ ਉਹਨਾਂ ਦੇ ਸਵਾਲਾਂ ਦਾ ਕੋਈ ਜਵਾਬ ਵੀ ਨਹੀਂ ਸੀ ਦੇ ਹੋਣਾ। ਉੱਤੋਂ ਘਰ ਜਾਣ ਲਈ ਵੀ ਤਾਂ ਮੈਨੂੰ ਦੇਰ ਹੋ ਰਹੀ ਸੀ। ਜੇ ਹੋਰ ਥੋੜ੍ਹੀ ਦੇਰ ਉੱਥੇ ਰੁਕ ਜਾਂਦਾ ਤਾਂ ਕਿਸੇ ਨਾ ਕਿਸੇ ਨੂੰ ਤਾਂ ਸ਼ੱਕ ਹੋ ਹੀ ਜਾਣਾ ਸੀ। ਮੈਂ ਸੋਚਿਆ ਕਿ ਹੋਰ ਦੀ ਵੀ ਛੱਡ ਮਨਾ, ਮਾਮੇ ਦੀ ਸੋਚ, ਉਹ ਤਾਂ ਹੈ ਵੀ ਬਾਹਲਾ ਸ਼ੱਕੀ। ਚੱਲ ਮਨਾ, ਹੁਣ ਸਿੱਧਾ ਘਰ ਚੱਲ। ਜਿਵੇਂ ਤਿਵੇਂ ਸੋਚਾਂ ਵਿੱਚ ਖੁੱਭਿਆ ਮੈਂ ਘਰ ਪਹੁੰਚ ਹੀ ਗਿਆ। ਅੱਗੋਂ ਮਾਮੀ ਵੀ ਜਿਵੇਂ ਮੇਰੀ ਹੀ ਉਡੀਕ 'ਚ ਬੈਠੀ ਸੀ। ਵੀ ਇੰਨਾ ਹੰਭਿਆ ਹੋਇਆ ਕਿਉਂ ਏ, ਨੱਠ ਕੇ ਆਇਆ ਲੱਗਦਾ ਏ? ਮਾਮੀ ਮੈਨੂੰ ਮੁੜਕੋ ਮੁੜਕੀ ਹੋਇਆ ਵੇਖ ਪੁੱਛਣ ਲੱਗੀ। ਹਾਂ ਹਾਂ, ਹਾਂਜੀ ਮਾਮੀ, ਮੈਂ ਮਸੀਂ ਹੀ ਹਾਂਜੀ ਕਹਿ ਪਾਇਆ, ਕਿਉਂ ਜੋ ਸਾਹ ਹੀ ਇੰਨਾ ਚੜ੍ਹਿਆ ਪਿਆ ਸੀ। ਦਮ ਲੈ ਲੈ, ਕੋਈ ਨਾ, ਫੇਰ ਦੱਸਦੀਂ ਜੇ ਦੱਸਣਾ। ਮੈਨੂੰ ਦਮ ਲੈਣ ਦਾ ਆਖ ਕੇ ਮਾਮੀ ਚੌਂਕੇ ਵਿੱਚ ਬੈਠੀ ਸਾਡੇ ਲਈ ਪੌਣੇ ਵਿੱਚ ਮਿੱਸੀਆਂ ਬੰਨ੍ਹਣ ਲੱਗੀ। ਕੁਝ ਕੁ ਦੇਰ ਨੂੰ ਜਦ ਮੇਰਾ ਸਾਹ ਨਾਲ ਸਾਹ ਰਲਿਆ ਤਾਂ ਮੈਂ ਵੀ ਜਾ ਕੇ ਮਾਮੀ ਨਾਲ ਚੌਂਕੇ ਵਿੱਚ ਹੀ ਬਹਿ ਗਿਆ। ਲਿਆ ਉਹ ਡੋਲੂ ਫੜਾ, ਲੱਸੀ ਪਾ ਕੇ ਦਵਾਂ। ਮੇਰੇ ਮਾਮੀ ਲਾਗੇ ਆ ਕੇ ਬੈਠਣ ਤੱਕ ਮਾਮੀ ਨੇ ਰੋਟੀਆਂ ਵੀ ਪੌਣੇ ਵਿੱਚ ਲਪੇਟ ਕੇ ਤਿਆਰ ਕਰ ਲਈਆਂ ਸਨ। ਨਾਲ ਹੀ ਦਾਲ ਸਬਜ਼ੀ ਵੀ ਵੱਖਰੇ ਵੱਖਰੇ ਭਾਂਡਿਆਂ ਵਿੱਚ ਭਰ ਕੇ ਰੱਖ ਦਿੱਤੀ ਸੀ। ਰਹਿੰਦੀ ਕਸਰ ਲੱਸੀ ਦੀ ਸੀ, ਜੋ ਉਹ ਹੁਣੇ ਮਧਾਣੀ ਵਿੱਚੋਂ ਤਾਜ਼ੀ ਰਿੜਕੀ ਕੱਢ ਕੇ ਡੋਲੂ ਵਿੱਚ ਪਾਉਣ ਜਾ ਰਹੀ ਸੀ। ਤੂੰ ਦੱਸਿਆ ਨਹੀਂ ਵੀ ਇੰਨਾ ਨੱਠਿਆ ਨੱਠਿਆ ਕਿਉਂ ਆਇਆ? ਕਿਤੇ ਕੋਈ ਕੁੱਤਾ ਤਾਂ ਨਹੀਂ ਸੀ ਪੈ ਗਿਆ ਪਿੱਛੇ? ਕੁੱਤੇ ਵਾਲੀ ਗੱਲ ਕਹਿ ਕੇ ਮਾਮੀ ਮਿੰਨਾ ਮਿੰਨਾ ਜਿਹਾ ਮੁਸਕਰਾਉਣ ਲੱਗੀ। ਮੈਨੂੰ ਉਹਦੀ ਗੱਲ ਸਮਝ ਤਾਂ ਆ ਗਈ, ਪਰ ਤਾਂ ਵੀ ਮੈਂ ਮਾਮੀ ਨੂੰ ਕੋਈ ਜਵਾਬ ਨਾ ਦਿੱਤਾ, ਕਿਉਂਕਿ ਇਸ ਕੁੱਤੇ ਵਾਲੀ ਗੱਲ ਨੇ ਮੈਨੂੰ ਚੰਨੀ ਦੀ ਗਲੀ ਦਾ ਉਹ ਕੁੱਤਾ ਯਾਦ ਕਰਵਾ ਦਿੱਤਾ ਸੀ ਜੋ ਉਨੀਂਦਰਾ ਜਿਹਾ ਰੂੜੀ 'ਤੇ ਬੈਠਾ ਸੀ। ਮਾਮੀ ਮੈਨੂੰ ਚੁੱਪ ਵੇਖ ਕੇ ਮੁੜ ਤੋਂ ਆਪਣਾ ਸਵਾਲ ਦੁਹਰਾਉਣ ਲੱਗੀ। ਮੈਂ ਜਿਵੇਂ ਧਰਬਕ ਜਿਹਾ ਗਿਆ। ਕਿੱਥੇ ਗਵਾਚਿਆ ਫਿਰਦਾ? ਧਰਤੀ 'ਤੇ ਹੀ ਐ ਕਿ ਕਿਧਰੇ ਚੰਨ 'ਤੇ ਤਾਂ ਨਹੀਂ ਅੱਪੜ ਗਿਆ? ਚੰਨ ਲਫ਼ਜ਼ ਸੁਣ ਕੇ ਮੇਰੇ ਚਿਹਰੇ 'ਤੇ ਇੱਕ ਹਲਕੀ ਜਿਹੀ ਮੁਸਕਾਨ ਆ ਗਈ, ਪਰ ਮਾਮੀ ਮੂਹਰੇ ਮੈਂ ਐਦਾਂ ਮੁਸਕਰਾ ਵੀ ਨਹੀਂ ਸੀ ਸਕਦਾ। ਪਤਾ ਨਹੀਂ ਕੀ ਸੋਚੇਗੀ ਮਾਮੀ ਵੀ, ਵੀ ਖੌਰੇ ਕਿਹੜੀ ਗੱਲੋਂ ਮੁਸਕਰਾਈ ਜਾਂਦਾ। ਬਸ ਇਹੀ ਸੋਚ ਕੇ ਮੈਂ ਆਪਣੀ ਮੁਸਕਾਨ ਨੂੰ ਆਪਣੇ ਬੁੱਲ੍ਹਾਂ ਵਿੱਚ ਹੀ ਦਬਾ ਲਿਆ। ਅੱਛਾ ਚੱਲ, ਜੇ ਨਹੀਂ ਦੱਸਣਾ ਨਾ ਦੱਸ, ਪਰ ਆਹ ਧਿਆਨ ਨਾਲ ਲੈ ਜਾਈਂ ਸਾਰਾ ਸਮਾਨ। ਹੋਰ ਕਿਤੇ ਆਪਣੇ ਹੀ ਖ਼ੁਆਬਾਂ ਵਿੱਚ ਹੋਇਆ ਸਾਰਾ ਸਮਾਨ ਹੀ ਥੱਲੇ ਸੁੱਟ ਦੇਂ, ਵਾਰ-ਵਾਰ ਮੇਤੋਂ ਵੀ ਨਹੀਂ ਬਣਦੀਆਂ ਰੋਟੀਆਂ। ਮਾਮੀ ਨੂੰ ਮੇਰੀ ਚੁੱਪ ਜਿਵੇਂ ਰੜਕ ਜਿਹੀ ਰਹੀ ਸੀ, ਤਾਂਹੀਓਂ ਵਾਰ-ਵਾਰ ਮੈਨੂੰ ਸੁੱਤੇ ਨੂੰ ਜਗਾਉਣ ਦੀ ਕੋਸ਼ਿਸ਼ ਕਰ ਰਹੀ ਸੀ, ਯਾਨੀ ਕਿ ਮੈਨੂੰ ਮੇਰੇ ਖ਼ੁਆਬਾਂ ਵਿੱਚੋਂ ਬਾਹਰ ਲਿਆਉਣ ਦੀ ਕੋਸ਼ਿਸ਼। ਚੰਗਾ ਚੱਲਦਾ ਮਾਮੀ। ਮੁੜ ਤੋਂ ਖੇਤ ਜਾਣ ਦਾ ਦੱਸ ਕੇ ਮੈਂ ਘਰ ਪੈਰ ਪੁੱਟਿਆ। ਇੱਧਰ ਮਾਮਾ ਖੌਰੇ ਕਦੋਂ ਦੀ ਹੀ ਮੇਰੀ ਉਡੀਕ ਕਰ ਰਿਹਾ ਸੀ। ਉਹ ਭੱਜਿਆ ਕਾਕੇ ਭੱਜਿਆ, ਐਡੀ ਦੇਰ ਕਿਉਂ ਕਰ ਦਿੱਤੀ? ਰਸਤੇ ਵਿੱਚ ਹੋਰ ਕਿਤੇ ਰੁਕ ਗਿਆ ਸੀ ਕੀ?
ਮਾਮਾ ਮੇਰੇ ਆਉਂਦੇ ਹੀ ਸਵਾਲ ਕਰਨ ਬਹਿ ਗਿਆ, ਪਰ ਮੈਂ ਵੀ ਹੁਣ ਤੱਕ ਪੂਰੀ ਤਿਆਰੀ ਕਰੀ ਬੈਠਾ ਸੀ। ਨਹੀਂ ਨਹੀਂ, ਰੁਕਣਾ ਤਾਂ ਕਿੱਥੇ, ਬਸ ਲੱਸੀ ਰਿੜਕਣ ਵਿੱਚ ਹੀ ਥੋੜ੍ਹਾ ਟਾਈਮ ਲੱਗ ਗਿਆ। ਮੇਰਾ ਇਹ ਜਵਾਬ ਸੁਣ ਕੇ ਮਾਮਾ ਖੂਬ ਹੱਸਿਆ। ਲੱਗਦਾ ਸੀ ਜਿਵੇਂ ਮਾਮੇ ਨੂੰ ਮੇਰੇ ਇਹ ਜਵਾਬ ਪਸੰਦ ਨਹੀਂ ਸੀ ਆਇਆ, ਜਾਂ ਖੌਰੇ ਮੈਂ ਹੀ ਆਪਣਾ ਰਚਿਆ ਝੂਠ ਸਫਾਈ ਨਾਲ ਬੋਲਣ ਵਿੱਚ ਨਾ ਕਾਮਯਾਬ ਰਿਹਾ ਸੀ। ਸੋ ਮੇਰੀ ਗੱਲ ਸੁਣ ਕੇ ਮਾਮਾ ਕਹਿਣ ਲੱਗਾ, ਅੱਛਾ, ਪਹਿਲਾਂ ਤਾਂ ਕਦੇ ਇੰਨਾ ਟਾਈਮ ਨਹੀਂ ਲੱਗਿਆ। ਇੰਨਾ ਸੁਣ ਮੈਨੂੰ ਫਿਰ ਹੱਥਾਂ ਪੈਰਾਂ ਦੀ ਪੈ ਗਈ। ਹੁਣ ਐਨ ਵਕਤ ਮੈਂ ਨਵਾਂ ਬਹਾਨਾ ਬਣਾਉਂਦਾ ਤਾਂ ਵੀ ਬਣਾਉਂਦਾ ਕੀ? ਰਹਿਣ ਦੇ, ਰਹਿਣ ਦੇ, ਜੇ ਬੰਦੇ ਨੂੰ ਝੂਠ ਬੋਲਣਾ ਨਾ ਆਵੇ ਤਾਂ ਬਹੁਤੀ ਜ਼ਹਿਮਤ ਵੀ ਨਹੀਂ ਕਰੀਦੀ। ਚੱਲ ਹੁਣ ਐਦਾਂ ਕਰ, ਉੱਧਰ ਕੁਝ ਕੁ ਵੱਟਾਂ ਬਣਾਉਣੀਆਂ ਰਹਿ ਗਈਆਂ ਨੇ, ਉਹ ਬਣਾ ਜਾ ਕੇ। ਮਾਮੇ ਦਾ ਹੁਕਮ ਸਿਰ ਮੱਥੇ ਮੰਨ ਕੇ ਮੈਂ ਵੱਟਾਂ ਬਣਾਉਣ ਤੁਰ ਪਿਆ। ਕਹੀ ਨਾਲ ਮਿੱਟੀ ਪੁੱਟਦਿਆਂ ਜਦ ਗਿੱਲੀ ਜਿਹੀ ਮਿੱਟੀ ਮੇਰੇ ਪੈਰਾਂ ਨਾਲ ਛੂਹੀ ਤਾਂ ਐਦਾਂ ਵੀ ਲੱਗਿਆ ਜਿਵੇਂ ਜਾਣੇ ਅਣਜਾਣੇ ਹੀ ਮੇਰਾ ਪੈਰ ਬਰਫ਼ ਦੀ ਕਿਸੇ ਸਿੱਲੀ 'ਤੇ ਰੱਖਿਆ ਗਿਆ ਹੋਵੇ। ਭੁਰਭੁਰੀ ਜਿਹੀ ਮਿੱਟੀ ਨਾਲ ਖੇਡਣ ਦਾ ਮੈਨੂੰ ਬੜਾ ਸਵਾਦ ਆ ਰਿਹਾ ਸੀ। ਉੱਤੋਂ ਇਸ ਗਿੱਲੀ ਮਿੱਟੀ ਦੀ ਮਹਿਕ ਮੇਰੇ ਤਾਂ ਜਿਵੇਂ ਰੋਮ ਰੋਮ ਵਿੱਚ ਹੀ ਵਸ ਗਈ ਸੀ। ਕਿਹਾ ਸੁਖਦ ਅਨੁਭਵ ਸੀ ਉਹ। ਸੱਚਮੁੱਚ ਕਾਦਰ ਦੀ ਕੁਦਰਤ ਦਾ ਵੀ ਲਿਖਤੀ ਕੋਈ ਵਖਿਆਨ ਨਹੀਂ। ਕੁਝ ਕੁ ਸਮੇਂ ਵਿੱਚ ਹੀ ਮੈਂ ਵੱਟਾਂ ਬਣਾ ਕੇ ਤਿਆਰ ਕਰ ਦਿੱਤੀਆਂ। ਕੰਮ ਕਰਦਿਆਂ ਭਾਵੇਂ ਹਲਕੀ ਫੁਲਕੀ ਜਿਹੀ ਥਕਾਵਟ ਵੀ ਹੋ ਗਈ ਸੀ, ਪਰ ਚੰਗੇ ਮੌਸਮ ਦੇ ਚਲਦਿਆਂ ਕੰਮ ਕਰਨਾ ਕੋਈ ਔਖਾ ਨਹੀਂ ਸੀ ਜਾਪ ਰਿਹਾ। ਵੈਸੇ ਵੀ ਹੁਣ ਕੰਮ ਰਹਿ ਕਿੰਨਾ ਗਿਆ ਸੀ, ਅੱਧ ਤੋਂ ਵੱਧ ਕੰਮ ਤਾਂ ਇਕੱਲੇ ਮਾਮੇ ਨੇ ਹੀ ਮੁਕਾ ਛੱਡਿਆ ਸੀ। ਖੈਰ, ਜਦੋਂ ਮੈਂ ਕੰਮ ਤੋਂ ਵਿਹਲਾ ਹੋਇਆ ਤਾਂ ਮਾਮੇ ਨੂੰ ਆਪਣੇ ਘਰ ਜਾਣ ਦਾ ਆਖ ਕੇ ਮੈਂ ਉੱਥੋਂ ਰੁਖਸਤ ਹੋ ਗਿਆ। ਹਾਲੇ ਘਰ ਪੈਰ ਹੀ ਪਾਇਆ ਨਹੀਂ ਸੀ ਕਿ ਦੂਰੋਂ ਹੀ ਮੈਨੂੰ ਵਾਜਾਂ ਮਾਰਦਾ ਮੇਰਾ ਦੋਸਤ ਘੋਟਾ ਮਿਲ ਗਿਆ। ਘੋਟਾ ਦੇਹ ਤਾਂ ਭਾਵੇਂ ਭਾਰਾ ਸੀ, ਪਰ ਸ਼ਕਲੋਂ ਤਾਂ ਸੱਚੀਂ ਬੜਾ ਮਾਸੂਮ ਜਿਹਾ ਲੱਗਦਾ ਸੀ। ਉਹ ਛੋਟੀਆਂ-ਛੋਟੀਆਂ ਜਿਹੀਆਂ ਅੱਖਾਂ, ਮੋਟੀਆਂ-ਮੋਟੀਆਂ ਜਿਹੀਆਂ ਗੱਲ੍ਹਾਂ ਤੇ ਨੱਕ ਜਿਵੇਂ ਮਿੱਡਾ ਜਿਹਾ। ਉਹਦੀ ਤੰਦ ਹਮੇਸ਼ਾ ਬਾਹਰ ਨੂੰ ਹੀ ਰਿਹਾ ਕਰਦੀ ਸੀ। ਤੁਰਦਾ ਵੀ ਉਹ ਹਮੇਸ਼ਾ ਰਿੜਦਾ ਜਿਹਾ ਹੀ ਜਾਪਦਾ ਸੀ। ਬਚਪਨ ਤੋਂ ਹੀ ਉਹ ਮੇਰੇ ਨਾਲ ਪੜ੍ਹਦਾ ਆ ਰਿਹਾ ਸੀ। ਉਂਝ ਜਿਗਰੀ ਦੋਸਤ ਤਾਂ ਮੇਰਾ ਭਾਵੇਂ ਪਾਲੀ ਹੀ ਸੀ, ਪਰ ਘੋਟਾ ਵੀ ਮੇਰੇ ਅਜੀਤ ਤੋਂ ਕੋਈ ਘੱਟ ਨਹੀਂ ਸੀ। ਕਈ ਵਾਰ ਤਾਂ ਉਸ ਦੀਆਂ ਗੱਲਾਂ ਸੁਣ ਕੇ ਅੰਤਾਂ ਦਾ ਹਾਸਾ ਹੀ ਛੁੱਟ ਜਾਇਆ ਕਰਦਾ ਸੀ, ਕਿਉਂ ਜੋ ਉਹ ਗੱਲਾਂ ਹੀ ਅਕਸਰ ਬੇਸਿਰ ਪੈਰ ਦੀਆਂ ਕਰਿਆ ਕਰਦਾ ਸੀ। ਅਸੀਂ ਉਸ ਨੂੰ ਕਈ ਵਾਰ ਗੱਲ ਕਰਦਿਆਂ ਟੋਕ ਦੇਣਾ, ਕਹਿਣਾ ਕਿ ਭਰਾਵਾ ਹੁਣ ਬੱਸ ਕਰ, ਕਿਉਂ ਜਬਲੀਆਂ ਜਿਹੀਆਂ ਮਾਰੀ ਜਾਂਦਾ? ਤਾਂ ਅੱਗੋਂ ਸਗੋਂ ਸਾਨੂੰ ਆਕੜ ਕੇ ਕਿਹਾ ਕਰਦਾ, ਅਖੇ ਬਾਂਦਰ ਕੀ ਜਾਣੇ ਅਦਰਕ ਦਾ ਸਵਾਦ, ਅੱਜ ਮੇਰੀਆਂ ਗੱਲਾਂ ਨੂੰ ਜਬਲੀਆਂ ਦੱਸਦੇ ਹੋ, ਕੱਲ੍ਹ ਨੂੰ ਵੇਖਿਓ ਬੱਚੂ ਜਾ ਤੁਹਾਡਾ ਕੀ ਕੀ ਬਣੂ।
ਫਿਰ ਆਪੇ ਹੀ ਆਉਂਗੇ ਮੇਰੇ ਕੋਲ ਨੱਕ ਰਗੜਦੇ। ਬਹੁਤਾ ਤਾਂ ਅਸੀਂ ਘੋਟੇ ਦੀਆਂ ਗੱਲਾਂ ਟਾਲ ਹੀ ਦਿਆ ਕਰਦੇ ਸੀ, ਪਰ ਘੋਟਾ ਆਪ ਹੀ ਐਡਾ ਢੀਠ ਸੀ ਕਿ ਕਦੇ ਵੀ ਜਬਲੀਆਂ ਮਾਰਨੋਂ ਟਲਿਆ ਨਹੀਂ ਸੀ ਕਰਦਾ। ਫਿਰ ਭਾਵੇਂ ਕੋਈ ਉਸ ਦੀ ਗੱਲ ਸੁਣੇ ਜਾਂ ਨਾ ਸੁਣੇ, ਉਹਨੇ ਤਾਂ ਬਸ ਸੰਤਾਂ ਵਾਂਗੂ ਪ੍ਰਵਚਨ ਦਈਓ ਜਾਣਾ ਸੀ। ਹੁਣ ਜਦ ਮੈਂ ਵੀ ਆਪਣੇ ਘਰ ਵਿੱਚ ਵੜਦੇ ਨੇ ਘੋਟੇ ਨੂੰ ਵੇਖ ਹੀ ਲਿਆ ਤਾਂ ਮੈਨੂੰ ਨਾ ਚਾਹੁੰਦੇ ਵੀ ਰੁਕਣਾ ਹੀ ਪੈਣਾ ਸੀ, ਨਹੀਂ ਤਾਂ ਘੋਟੇ ਨੇ ਤਾਂ ਮਾਰ-ਮਾਰ ਤਾਅਨੇ ਮੇਰੀ ਜਾਨ ਅੱਧੀ ਕਰ ਦੇਣੀ ਸੀ। ਸੋ ਮੈਂ ਘੋਟੇ ਨੂੰ ਵੇਖ ਕੇ ਆਪਣੇ ਘਰ ਦੀ ਦਹਿਲੀਜ਼ 'ਤੇ ਹੀ ਖਲੋ ਗਿਆ। ਮੇਰੇ ਖਲੋ ਜਾਣ ਦੀ ਹੀ ਦੇਰ ਸੀ ਕਿ ਘੋਟਾ ਭੱਜਦਾ ਭੱਜਦਾ ਮੇਰੇ ਵੱਲ ਹੀ ਆਉਣ ਲੱਗਾ। ਭੱਜਦਾ ਵੀ ਕਿੰਨਾ ਰੁੜ੍ਹਦਾ ਹੀ ਸੀ, ਜਿਵੇਂ ਕਿਸੇ ਕੱਚੇ ਖਿਡਾਰੀ ਨੇ ਪੈਰ ਦੇ ਠੁੱਡੇ ਨਾਲ ਫੁੱਟਬਾਲ ਨੂੰ ਰੋੜ੍ਹ ਛੱਡਿਆ ਹੋਵੇ। ਲਾਗੇ ਆ ਕੇ ਘੋਟੇ ਨੇ ਮੈਨੂੰ ਇਉਂ ਗਲਵੱਕੜੀ ਵਿੱਚ ਘੇਰਿਆ ਜਿਵੇਂ ਚੂਹਾ ਕੜਿੱਕੀ ਵਿੱਚ ਫਸ ਗਿਆ ਹੋਵੇ। ਸੱਚੀਂ ਮੇਰਾ ਤਾਂ ਜਿਵੇਂ ਦਮ ਘੁੱਟਣ ਨੂੰ ਕਰ ਰਿਹਾ ਸੀ। ਮਾੜਾ ਮੋਟਾ ਬੰਦਾ ਤਾਂ ਖੌਰੇ ਅੱਧ ਮੋਇਆ ਹੀ ਹੋ ਜਾਏ, ਇੰਨਾ ਭਾਰਾ ਜੁੱਸਾ ਸੀ ਉਹਦਾ। ਖੁਦ ਨੂੰ ਘੋਟੇ ਦੀ ਗਿਰਫਤ ਵਿੱਚੋਂ ਛੁਡਾਇਆ ਮੈਂ ਮਸੀਂ ਸੁੱਖ ਦਾ ਸਾਹ ਲਿਆ। ਇੱਧਰ ਵਿਗੜੀ ਮੇਰੀ ਹਾਲਤ ਵੇਖ ਕੇ ਘੋਟਾ ਜ਼ੋਰ-ਜ਼ੋਰ ਦੀ ਹੱਸਣ ਲੱਗਾ। ਤੂੰ ਤਾਂ ਵੇ ਜਮੀਂ ਮਾੜਕੂ ਜਿਹਾ ਐਂ, ਕੁਝ ਖਾਇਆ ਪੀਆ ਕਰ, ਕਿ ਚਾਚੀ ਕੁਝ ਬਣਾ ਕੇ ਨਹੀਂ ਦਿੰਦੀ। ਮੁੜ ਤੋਂ ਆਪਣੀ ਬਾਂਹ ਮੇਰੇ ਗਲ ਦੇ ਦੁਆਲੇ ਵਲੇਟੀ ਘੋਟਾ ਮੈਨੂੰ ਮਖੌਲ ਜਿਹਾ ਕਰਦਾ ਕਹਿਣ ਲੱਗਾ, ਆਹੋ ਤੈਨੂੰ ਤਾਂ ਹੁਣ ਸਾਰੇ ਮਾੜਕੂ ਹੀ ਦਿਸਣੇ ਨੇ, ਆਪ ਜੋ ਇੰਨਾ ਭਰਿਆ ਪਿਆ ਢਿੱਡ ਵੇਖ ਜਿਵੇਂ ਮੂਧਾ ਕਰਕੇ ਘੜਾ ਹੀ ਰੱਖ ਛੱਡਿਆ ਹੋਵੇ। ਮੈਂ ਘੋਟੇ ਦੀ ਹੋਂਦ 'ਤੇ ਹੱਥ ਫੇਰਦਿਆਂ ਆਖਿਆ, ਹੋਰ ਫਿਰ ਲੱਗਣਾ ਵੀ ਤਾਂ ਚਾਹੀਦਾ ਵੀ ਖਾਂਦੇ ਪੀਂਦੇ ਘਰ ਤੋਂ ਆ। ਘੋਟੇ ਨੇ ਆਪਣੀ ਗੱਲ ਦਾ ਪਲੜਾ ਆਪਣੇ ਜਿੰਨਾ ਹੀ ਭਾਰਾ ਕਰਦਿਆਂ ਕਿਹਾ, ਦੇਖ ਲੈ ਘੋਟੇ, ਹੋਰ ਕਿਤੇ ਘੜਾ ਖਾਲੀ ਹੀ ਨਾ ਖੜਕਾਈ ਜਾਈਂ। ਪਤਾ ਨਹੀਂ ਮੇਰਾ ਕੀਤਾ ਇਹ ਵਿਅੰਗ ਉਸਨੂੰ ਸਮਝ ਆਇਆ ਵੀ ਕਿ ਨਹੀਂ, ਪਰ ਅੱਗੋਂ ਅਜੀਬ ਜਿਹਾ ਹਾਸਾ ਹੱਸਦਿਆਂ ਉਹ ਕਹਿਣ ਲੱਗਾ, ਨਾ ਜੇ ਤੈਨੂੰ ਇਹ ਘੜਾ ਖੜਕਦਾ ਹੀ ਦਿਸਦਾ ਤਾਂ ਪਾ ਫਿਰ ਇਹਦੇ ਵਿੱਚ ਦਾਣੇ ਭੋਲਿਆ, ਘਰ ਆਏ ਸੰਤਾਂ ਨੂੰ ਕਦੇ ਵੀ ਖਾਲੀ ਨਹੀਂ ਮੁੜੀਦਾ। ਘੋਟਾ ਨਾਟਕੀ ਜਿਹਾ ਵਿਵਹਾਰ ਕਰਨ ਲੱਗਾ। ਆਪਣਾ ਦਾਅ ਲੱਗਦਾ ਵੇਖ ਮੈਂ ਵੀ ਉਸਦੇ ਇਸ ਨਾਟਕ ਵਿੱਚ ਸ਼ਰੀਕ ਹੋ ਗਿਆ। ਆਓ ਪਾਓ ਚਰਨ ਸੰਤ ਜੀ, ਤੁਹਾਡੇ ਚਰਨਾਂ ਸਦਕਾ ਸਾਡੇ ਵੀ ਘਰ ਦੇ ਭਾਗ ਖੁੱਲ੍ਹਣ। ਮੈਂ ਉਪਚਾਰਿਕਤਾ ਜਿਹੀ ਵਿਖਾਈ। ਸੰਤ ਨਾਲ ਮਸ਼ਕਰੀਆਂ? ਨਾ ਬੱਚਾ ਨਾ, ਐਸਾ ਕਰਮ ਨਹੀਂ ਜੇ ਕਰਨਾ, ਕਈ ਵਾਰ ਮਜ਼ਾਕ ਖੁਦ 'ਤੇ ਹੀ ਪੁੱਠਾ ਪੈ ਜਾਂਦਾ। ਘੋਟਾ ਜਿਵੇਂ ਸੱਚਿਓਂ ਹੀ ਕਿਸੇ ਸਾਧ ਵਾਂਗਰ ਬੋਲਿਆ, ਕਰਤੀ ਸ਼ੁਰੂ ਮੁੜ ਤੋਂ ਆਪਣੀ ਗਿਆਨ ਵਰਖਾ। ਮੈਂ ਘੋਟੇ ਨੂੰ ਉਸਦੇ ਅਸਲ ਕਿਰਦਾਰ ਵਿੱਚ ਲਿਆਉਂਦਿਆਂ ਆਖਿਆ, ਆਹੋ ਤੂੰ ਵੀ ਤਾਂ ਲੱਗ ਗਿਆ ਮੁੜ ਤੋਂ ਮੈਨੂੰ ਟਿੱਚਰਾਂ ਕਰਨ। ਹਾ ਹਾ ਹਾ। ਐਦਾਂ ਹੀ ਅਸੀਂ ਹੱਸਦੇ ਮਖੌਲ ਕਰਦੇ ਅੰਦਰ ਲੰਘ ਆਏ। ਸਾਨੂੰ ਇਕੱਠਿਆਂ ਆਉਂਦਿਆਂ ਵੇਖ ਮਾਮੀ ਚੌਂਕੇ ਵਿੱਚ ਬੈਠੀ ਆਖਣ ਲੱਗੀ, ਮਾਂ ਜੀ ਸਦਕੇ ਅੱਜ ਤੇ ਮੇਰੇ ਪੁੱਤ ਆਇਆ, ਆਜਾ ਪੁੱਤ ਲੰਘਿਆ।
ਮਾਮੀ ਦੇ ਕਹਿਣ ਦੀ ਹੀ ਦੇਰ ਸੀ ਕਿ ਘੋਟਾ ਮਹਾਰਾਜ ਜੀ ਸਾਡੇ ਘਰ ਦੇ ਪ੍ਰਾਹੁਣੇ ਬਣ ਕੇ ਹੀ ਬਹਿ ਗਏ। ਮਗਰੋਂ ਵਿਹੜੇ ਵਿੱਚ ਡਾਹੀ ਮੰਜੀ ਤੇ ਵਿਰਾਜਮਾਨ ਹੁੰਦਿਆਂ ਆਖਣ ਲੱਗੇ, ਚਾਚੀ ਚਾਹ ਧਰਦੀ ਐ, ਨਾਲੇ ਥੋੜ੍ਹੇ ਪਕੌੜੇ ਜਿਹੇ ਵੀ ਰਾੜ ਲਈਂ। ਅੱਜ ਤਾਂ ਸੁੱਖ ਨਾਲ ਮੌਸਮ ਵੀ ਚੰਗਾ ਹੈ, ਬਹਿ ਕੇ ਖਾਵਾਂਗੇ ਦੋਵੇਂ ਜੀ। ਦੋਵੇਂ ਜੀ ਤੋਂ ਕੀ ਮਤਲਬ ਤੇਰਾ? ਮੈਂ ਨਹੀਂ ਦਿਸਦਾ ਤੈਨੂੰ ਖੜ੍ਹਾ? ਮਾਮੀ ਮੇਰੇ ਲਈ ਵੀ ਬਣਾ ਦਿਓ। ਭਾਵੇਂ ਮੈਨੂੰ ਪਤਾ ਸੀ ਕਿ ਘੋਟਾ ਉੱਦਾਂ ਹੀ ਮੈਨੂੰ ਖਿਝਾ ਰਿਹਾ ਸੀ, ਪਰ ਤਾਂ ਵੀ ਮੈਂ ਮਾਮੀ ਨੂੰ ਖਾਸ ਤੌਰ ਤੇ ਆਪਣੇ ਲਈ ਪਕੌੜੇ ਤਲਣ ਲਈ ਆਖਿਆ। ਅੱਛਾ ਤਾਂ ਤੂੰ ਵੀ ਐਂ, ਤੂੰ ਤਾਂ ਦਿਸਿਆ ਹੀ ਨਹੀਂ ਸਾਨੂੰ। ਮੁੜ ਤੋਂ ਜ਼ੋਰ-ਜ਼ੋਰ ਨਾਲ ਹੱਸਦਿਆਂ ਘੋਟਾ ਲੋਟ-ਪੋਟ ਜਿਹਾ ਹੋਣ ਲੱਗਾ। ਐਤਕੀਂ ਤਾਂ ਸਗੋਂ ਉਸਦੀ ਹਾਸੇ ਦੀ ਮਹਿਫਲ ਵਿੱਚ ਮੇਰੀ ਮਾਮੀ ਵੀ ਮੱਲੋ ਮੱਲੀ ਦੀ ਹੀ ਮਹਿਮਾਨ ਬਣ ਗਈ। ਉਹ ਤੂੰ ਕਿਉਂ ਮੂੰਹ ਜਿਹਾ ਢਿੱਲਾ ਕਰ ਰੱਖਿਆ? ਇਹ ਤਾਂ ਐਵੇਂ ਬਸ ਛੇੜਦਾ ਏ ਤੈਨੂੰ। ਮਾਮੀ ਜਿਵੇਂ ਮੈਨੂੰ ਸਮਝਾਉਣ ਜਿਹੀ ਲੱਗੀ, ਪਰ ਜਦ ਮਹਿਫਲ ਵਿੱਚ ਆਪਣਾ ਹੀ ਮਜ਼ਾਕ ਉੱਡ ਰਿਹਾ ਹੋਵੇ ਤਾਂ ਮਹਿਫਲ ਦਾ ਵੀ ਸੱਚ ਜਾਣੋ ਮਜ਼ਾ ਨਹੀਂ ਆਉਂਦਾ। ਖੈਰ, ਮਜ਼ਾਕ ਨੂੰ ਤਾਂ ਮਜ਼ਾਕ ਵਿੱਚ ਹੀ ਲੈਣਾ ਮੁਨਾਸਿਬ ਸਮਝ ਕੇ ਮੈਂ ਘੋਟੇ ਨਾਲ ਵਿਹੜੇ ਵਿੱਚ ਡਾਹੀ ਮੰਜੀ ਤੇ ਜਾ ਬੈਠਾ। ਮਗਰੋਂ ਅਸੀਂ ਦੋਵੇਂ ਹੀ ਪਕੌੜਿਆਂ ਦਾ ਲੰਗਰ ਲੱਗਣ ਦਾ ਇੰਤਜ਼ਾਰ ਕਰਨ ਲੱਗੇ। ਲਓ ਬਈ ਬੱਚਿਓ, ਖਾਓ ਪਕੌੜੇ। ਮਾਮੀ ਨੇ ਪੱਲੋ ਪੱਲੀ ਪਕੌੜੇ ਤਿਆਰ ਕਰ ਦਿੱਤੇ। ਆਹਾ, ਸਵਾਦ ਹੀ ਆ ਗਿਆ। ਕੋਲ ਬੈਠਾ ਘੋਟਾ ਪਕੌੜਾ ਮੂੰਹ ਵਿੱਚ ਰੱਖੀ ਸਵਾਦ ਦੇ ਜਿਵੇਂ ਕਿਸੇ ਅਨੰਤ ਸਾਗਰ ਵਿੱਚ ਡੁੱਬ ਗਿਆ। ਅਸਲ ਉਸ ਨੂੰ ਪਕੌੜੇ ਸਵਾਦ ਹੀ ਇੰਨੇ ਲੱਗੇ ਕਿ ਉਹ ਇੱਕ ਮਗਰੋਂ ਇੱਕ ਕਿੰਨੇ ਹੀ ਪਕੌੜੇ ਗਪਾ ਗੱਪ ਖਾਈ ਗਿਆ। ਦੱਸ ਮਾਈ, ਕੀ ਮੰਗਦੀ ਏਂ? ਅੱਜ ਸੰਤ ਤੇਰੀ ਸੇਵਾ ਤੋਂ ਬਹੁਤ ਪ੍ਰਸੰਨ ਹੋਏ ਨੇ। ਪਕੌੜੇ ਖਾਣ ਮਗਰੋਂ ਘੋਟਾ ਡਕਾਰ ਲੈਂਦਾ ਹੋਇਆ ਬੋਲਿਆ। ਭਾਵੇਂ ਕਿ ਹੁਣ ਤੱਕ ਮੈਨੂੰ ਉਸ ਤੇ ਖਿਝ ਹੀ ਚੜ੍ਹ ਰਹੀ ਸੀ ਕਿ ਉਹ ਮੇਰੀ ਮਾਮੀ ਦੇ ਬਣਾਏ ਸਾਰੇ ਦੇ ਸਾਰੇ ਪਕੌੜੇ ਹੀ ਚਟਮ ਕਰ ਚੁੱਕਾ ਸੀ, ਪਰ ਇਸ ਵਕਤ ਉਸਦਾ ਇਹ ਸਾਧ ਸੰਤਾਂ ਵਾਲਾ ਤਮਾਸ਼ਾ ਮੇਰੇ ਗੁੱਸੇ ਨੂੰ ਨਾ ਜਾਣੇ ਕਿਧਰੇ ਛੂਹ ਮੰਤਰ ਕਰ ਚੁੱਕਾ ਸੀ। ਤੈਂ ਤਾਂ ਭੋਲਿਆ ਕੁਝ ਲਿਆ ਹੀ ਨਹੀਂ। ਚੱਲ ਕੋਈ ਨਾ, ਜਜਮਾਨ ਤਾਂ ਵੈਸੇ ਵੀ ਮਹਿਮਾਨਾਂ ਦੇ ਖਾਣ ਮਗਰੋਂ ਹੀ ਖਾਂਦੇ ਨੇ, ਕਿਉਂ ਸਹੀ ਕਿਹਾ ਨਾ? ਘੋਟੇ ਨੇ ਐਤਕੀਂ ਮੇਰੀ ਦੁੱਖ ਦੀ ਰਗ ਤੇ ਉਂਗਲ ਧਰਦਿਆਂ ਕਿਹਾ। ਪਰ ਮੈਂ ਵੀ ਕਿਹੜਾ ਕੋਈ ਕੱਚਾ ਖਿਡਾਰੀ ਸੀ ਜੋ ਇੰਨੀ ਛੇਤੀ ਤਿੜਕ ਜਾਣ ਵਾਲਾ ਸੀ। ਸੋ ਮੈਂ ਘੋਟੇ ਦੀ ਗੱਲ ਦਾ ਜਵਾਬ ਉਸੇ ਦੇ ਅੰਦਾਜ਼ ਵਿੱਚ ਦਿੰਦਿਆਂ ਕਿਹਾ, ਬਿਲਕੁਲ ਮਹਾਂਪੁਰਸ਼ੋ, ਜਜਮਾਨਾਂ ਦਾ ਤਾਂ ਫਰਜ਼ ਹੀ ਹੁੰਦਾ ਮਹਿਮਾਨਾਂ ਦੀ ਸੇਵਾ ਕਰਨਾ, ਫਲ ਤਾਂ ਫਿਰ ਸੇਵਾ ਦਾ ਹੀ ਮਿਲਦਾ। ਸਮਝ ਗਏ ਲੱਗਦੇ ਹੋ ਬੱਚਾ। ਅੱਛਾ ਮਾਈ, ਤੂੰ ਦੱਸਿਆ ਨਹੀਂ ਕੀ ਚਾਹੀਦਾ ਜੇ ਤੈਨੂੰ? ਘੋਟਾ ਹੁਣ ਮੇਰੀ ਮਾਮੀ ਵੰਨੀ ਹੋ ਗਿਆ। ਪੁੱਤ, ਮੈਨੂੰ ਤਾਂ ਕੀ ਚਾਹੀਦਾ, ਜੇ ਦੇਣਾ ਹੀ ਆ ਤਾਂ ਇਹਨੂੰ ਦੇ ਅਕਲ, ਪਤਾ ਨਹੀਂ ਸਾਰੀ ਦਿਹਾੜੀ ਕਿੱਥੇ ਭੌਂਦਾ ਫਿਰਦਾ। ਮਾਤਾ ਤੂੰ ਚਿੰਤਾ ਨਾ ਕਰ, ਬਸ ਸਭ ਸਾਈਂ ਤੇ ਛੱਡ ਦੇ, ਉਹਨੇ ਆਪੇ ਤੇਰੇ ਸਾਰੇ ਕੰਮ ਸੂਤ ਕਰ ਦੇਣੇ। ਚੱਲ ਚੰਗਾ, ਮੈਂ ਚੱਲਿਆ। ਇੰਨਾ ਆਖ ਘੋਟਾ ਆਪਣੇ ਘਰ ਚਲਾ ਗਿਆ ਤੇ ਪਿੱਛੋਂ ਮਾਮੀ ਸਾਂਭ ਸੰਭਾਈ ਵਿੱਚ ਲੱਗ ਗਈ। ਮੈਂ ਅੰਦਰ ਆਪਣੇ ਕਮਰੇ ਵਿੱਚ ਚਲਾ ਗਿਆ। ਮੰਜੇ ਤੇ ਪਿਆ ਕੇ ਕੁਝ ਹੀ ਦੇਰ ਨੂੰ ਮੈਨੂੰ ਨੀਂਦ ਆ ਗਈ। ਹਾਏ ਮੇਰੀ ਚੁੰਨੀ, ਮੇਰੀ ਚੁੰਨੀ।
ਮੈਂ ਤਰਬਕੇ ਜਿਹੇ ਅੱਖਾਂ ਖੋਲ੍ਹੀਆਂ। ਸ਼ੁਕਰ ਸੀ ਕਿ ਇਹ ਸਿਰਫ ਇੱਕ ਸੁਪਨਾ ਹੀ ਸੀ, ਪਰ ਉਹਦੀ ਚੁੰਨੀ ਗਈ ਕਿੱਥੇ ਹੋਣੀ ਆ? ਮੈਂ ਮਨ ਹੀ ਮਨ ਸੋਚਣ ਲੱਗਾ। ਅਸਲ ਇਸ ਵਕਤ ਮੇਰੇ ਸਿਰ ਵਿੱਚ ਦੇਸ਼ ਭਾਵਨਾ ਭਾਰੂ ਹੋ ਰਹੀ ਸੀ ਕਿ ਜੇ ਮੈਂ ਥੋੜ੍ਹੀ ਜਿਹੀ ਹਿੰਮਤ ਕਰ ਲੈਂਦਾ ਤਾਂ ਖੌਰੇ ਚੁੰਨੀ ਦੀ ਚੁੰਨੀ ਐਦਾਂ ਕਿਸੇ ਵੀਰਾਨੇ ਵਿੱਚ ਨਾ ਪੈਂਦੀ। 10ਵੀਂ ਤੱਕ ਆਉਂਦੇ ਆਉਂਦੇ ਮੈਨੂੰ ਡਰਾਇੰਗ ਦਾ ਕਾਫੀ ਸ਼ੌਂਕ ਪੈ ਚੱਲਿਆ ਸੀ। ਪੈਨਸਲ ਨਾਲ ਟੇਢੀਆਂ ਤਿਰਛੀਆਂ ਜਿਹੀਆਂ ਲਕੀਰਾਂ ਖਿੱਚਣ ਦਾ ਆਪਣਾ ਹੀ ਸਵਾਦ ਹੋਇਆ ਕਰਦਾ ਸੀ। ਅੰਦਾਜ਼ਨ ਹਫ਼ਤੇ ਵਿੱਚ ਇੱਕ ਅੱਧੀ ਵਾਰੀ ਤਾਂ ਮੈਂ ਕੋਈ ਨਾ ਕੋਈ ਡਰਾਇੰਗ ਬਣਾ ਹੀ ਲਿਆ ਕਰਦਾ ਸੀ। ਫਿਰ ਭਾਵੇਂ ਉਹ ਡਰਾਇੰਗ ਕੁਦਰਤੀ ਨਜ਼ਾਰਿਆਂ ਦੀ ਸੀ ਜਾਂ ਫਿਰ ਮਨੁੱਖੀ ਸ਼ਕਲਾਂ ਦੀ। ਨਕਸ਼ੇ ਬਣਾਉਣ ਵਿੱਚ ਮੇਰੀ ਕਾਫੀ ਰੁਚੀ ਸੀ, ਪਰ ਇਹ ਰੁਚੀ ਮੇਰੀ 12ਵੀਂ ਤੋਂ ਬਾਅਦ ਪੈਦਾ ਹੋਈ, ਜਦ ਮੈਂ ਡਿਪਲੋਮਾ ਕਰਨ ਲਈ ਭੋਪਾਲ ਚੱਲਿਆ ਗਿਆ ਸੀ। ਦਰਮਿਆਨ ਇਸਦੇ 11ਵੀਂ ਤੇ 12ਵੀਂ ਜਮਾਤ ਮੈਂ ਆਪਣੇ ਸ਼ਹਿਰ ਲੁਧਿਆਣੇ ਦੇ ਹੀ ਕਿਸੇ ਕਾਲਜ ਤੋਂ ਕੀਤੀ ਸੀ। ਅਸਲ ਮੈਂ ਇੰਜੀਨੀਅਰਿੰਗ ਕਰਨਾ ਚਾਹੁੰਦਾ ਸੀ। ਇਸ ਸੰਬੰਧੀ ਮੈਂ ਆਪਣੇ ਸ਼ਹਿਰ ਦੇ ਕਾਲਜ ਵਿੱਚ ਦਾਖਲਾ ਫਾਰਮ ਵੀ ਭਰਿਆ ਸੀ, ਪਰ ਮੇਰੀ ਮਾੜੀ ਕਿਸਮਤ ਕਿ ਮੈਨੂੰ ਐਡਮਿਸ਼ਨ ਹੀ ਨਾ ਮਿਲੀ। ਨੰਬਰ ਘੱਟ ਸੀ ਮੇਰੇ। ਮਗਰੋਂ ਕਈ ਹੋਰ ਜਗ੍ਹਾ ਵੀ ਮੈਂ ਕੋਸ਼ਿਸ਼ ਕੀਤੀ, ਪਰ ਗੱਲ ਨਾ ਬਣੀ। ਇੱਕ ਕਾਲਜ ਵਿੱਚ ਨਾਂ ਆਇਆ ਵੀ, ਪਰ ਵੇਟਿੰਗ ਲਿਸਟ ਵਿੱਚ। ਫਿਰ ਐਡਮਿਸ਼ਨ ਵਾਲੇ ਦਿਨ ਪਤਾ ਲੱਗਿਆ ਕਿ ਹੁਣ ਸੀਟਾਂ ਹੀ ਨਹੀਂ। ਇਸ ਪਿੱਛੋਂ ਮੈਂ ਕਿਸੇ ਇੰਜੀਨੀਅਰਿੰਗ ਕਾਲਜ ਵਿੱਚ ਦਾਖਲਾ ਲੈਣ ਦੀ ਸੋਚੀ ਹੀ ਨਹੀਂ। ਮੈਂ ਆਰਕੀਟੈਕਚਰ ਵਾਲੇ ਪਾਸੇ ਚਲਾ ਗਿਆ ਤੇ ਘਰਾਂ, ਦੁਕਾਨਾਂ, ਹੋਟਲਾਂ ਤੇ ਫਲੈਟ ਆਦਿ ਦੇ ਨਕਸ਼ੇ ਬਣਾਉਣ ਲੱਗਾ। ਉਸ ਦਿਨ ਮੈਂ ਜਿਹੜੀ ਡਰਾਇੰਗ ਕੀਤੀ ਉਹ ਉਸੇ ਦੀ ਸੀ, ਯਾਨੀ ਕਿ ਚੰਨੀ ਦੀ। ਉਹ ਉੱਪਰ ਬਾਰੀ ਉਹਲੇ ਖੜ੍ਹੀ ਸੀ। ਉਹਦਾ ਰੇਸ਼ਮੀ ਦੁਪੱਟਾ ਹਵਾ ਵਿੱਚ ਕਿਤੇ ਦੂਰ ਉੱਡਦਾ ਜਾ ਰਿਹਾ ਸੀ। ਮੈਂ ਉਸਦੀ ਬਾਰੀ ਦੇ ਐਨ ਥੱਲੇ ਸੀ। ਲਾਗੇ ਹੀ ਰੂੜੀ ਸੀ। ਉਸ 'ਤੇ ਕੁੱਤਾ ਬੈਠਾ ਸੀ। ਉਹ ਮੈਨੂੰ ਬੜਾ ਡੌਰ ਭੌਰ ਜਿਹਾ ਹੋਇਆ ਵੇਖ ਰਿਹਾ ਸੀ, ਜਦ ਕਿ ਚੰਨੀ ਦੀ ਨਜ਼ਰ ਉਸ ਉੱਡਦੇ ਦੁਪੱਟੇ ਵੱਲ ਸੀ ਤੇ ਮੇਰੀ ਨਜ਼ਰ ਉਸ ਯਾਨੀ ਕਿ ਚੰਨੀ ਵੱਲ। ਚੰਨੀ ਦੇ ਚਿਹਰੇ 'ਤੇ ਇੱਕ ਅਜੀਬ ਜਿਹੀ ਪਰੇਸ਼ਾਨੀ ਸੀ। ਇਸ ਤੋਂ ਛੁੱਟ ਕੇ ਇੱਕ ਅਜੀਬ ਜਿਹਾ ਡਰ ਵੀ ਸੀ ਉਹਦੇ ਚਿਹਰੇ 'ਤੇ। ਉਹ ਆਪਣੇ ਉਸ ਦੁਪੱਟੇ ਨੂੰ ਖੋਣਾ ਨਹੀਂ ਸੀ ਚਾਹੁੰਦੀ, ਜਦ ਕਿ ਮੇਰੇ ਚਿਹਰੇ 'ਤੇ ਪਰੇਸ਼ਾਨੀ ਵਾਲਾ ਦਾ ਕੋਈ ਭਾਵ ਵੀ ਨਹੀਂ ਸੀ। ਮੈਂ ਹੈਰਾਨ ਸੀ ਕਿ ਸਿਰਫ ਹੈਰਾਨ। ਸ਼ਾਮ ਨੂੰ ਜਦ ਪਾਲੀ ਘਰ ਆਇਆ ਤਾਂ ਅੱਜ ਦਾ ਸਾਰਾ ਵਾਕਿਆ ਮੈਂ ਉਸਨੂੰ ਕਹਿ ਸੁਣਾਇਆ। ਯਾਰ, ਮੇਰਾ ਮਨ ਜਿਹਾ ਨਹੀਂ ਮੰਨਦਾ। ਮੈਨੂੰ ਲੱਗਦਾ ਚੰਨੀ ਦਾ ਉਹ ਦੁਪੱਟਾ ਮੇਰੇ ਕਰਕੇ ਹੀ ਖੋਇਆ ਗਿਆ। ਮੈਂ ਮਾਯੂਸੀ ਦੇ ਆਲਮ ਵਿੱਚ ਡੁੱਬੇ ਨੇ ਕਿਹਾ। ਹੱਦ ਹੈ ਕਮਲਿਆ, ਇਹਦੇ ਵਿੱਚ ਤੇਰਾ ਕੀ ਦੋਸ਼ ਹੈ? ਜੇ ਦੋਸ਼ ਦੇਣਾ ਹੀ ਹੈ ਤਾਂ ਰੱਬ ਦਾ ਦੇ। ਪਾਲੀ ਪੁੱਠੀਆਂ ਹੀ ਨਸੀਹਤਾਂ ਦੇਣ ਲੱਗਾ। ਰੱਬ ਨੂੰ ਭਲਾ ਉਹ ਕਿਉਂ? ਕਿਉਂਕਿ ਉਹਨੇ ਨਹੀਂ ਸੀ ਚਲਾਇਆ ਤੂਫਾਨ, ਉਹ ਵੀ ਐਨ ਵਕਤ 'ਤੇ। ਹਾਂ, ਮੰਨਿਆ ਕਿ ਤੂਫਾਨ ਰੱਬ ਨੇ ਚਲਾਇਆ ਸੀ, ਪਰ ਮੈਂ ਕੀ ਕੀਤਾ? ਮੈਂ ਤਾਂ ਇਸ ਤੂਫਾਨ ਵਿੱਚ ਹੱਥ ਪੈਰ ਵੀ ਨਹੀਂ ਮਾਰੇ, ਨਾ ਖੁਦ ਬਚਣ ਲਈ ਤੇ ਨਾ ਉਹਨੂੰ ਉੱਡਦੀ ਜਾਂਦੀ ਚੁੰਨੀ ਨੂੰ ਬਚਾਉਣ ਲਈ।
ਤੂੰ ਵੀ ਯਾਰਾ ਬਾਹਲਾ ਹੀ ਭਾਵੁਕ ਐ। ਚੱਲ ਐਦਾਂ ਕਰਦੇ ਆਂ ਗੱਲ, ਕੱਲ੍ਹ ਮੰਡੀ ਜਾ ਕੇ ਲੈ ਕੇ ਆਉਂਦੇ ਹਾਂ ਚੰਨੀ ਲਈ ਇੱਕ ਨਵੀਂ ਚੁੰਨੀ। ਕਿਉਂ, ਠੀਕ ਆ ਨਾ? ਹਾਂ, ਇਹ ਬਣੀ ਨਾ ਗੱਲ। ਸੋ ਪਾਲੀ ਦੀ ਦਿੱਤੀ ਇਹ ਸਲਾਹ ਮੈਨੂੰ ਜੱਚ ਗਈ ਤੇ ਮੈਂ ਅਗਲੇ ਹੀ ਦਿਨ ਪਾਲੀ ਨਾਲ ਜਾ ਕੇ ਬਾਜ਼ਾਰੋਂ ਇੱਕ ਚੁੰਨੀ ਲੈ ਆਇਆ। ਚੁੰਨੀ ਤਾਂ ਆਪਾਂ ਲੈ ਲਈ, ਪਰ ਹੁਣ ਇਹ ਚੁੰਨੀ ਨੂੰ ਦੇਣੀ ਕਿਵੇਂ ਆ, ਇਸ ਬਾਰੇ ਸੋਚਿਆ ਕੁਝ? ਬਾਜ਼ਾਰੋਂ ਘਰ ਮੁੜਦੇ ਵਕਤ ਮੈਂ ਪਾਲੀ ਨੂੰ ਪੁੱਛਿਆ। ਉਹ ਕੋਈ ਨਾ, ਉਹ ਵੀ ਲਗਾ ਲੈਂਦੇ ਹਾਂ ਕੋਈ ਸਕੀਮ। ਫਿਲਹਾਲ ਤੂੰ ਐਦਾਂ ਕਰਕੇ ਇਹ ਚੁੰਨੀ ਲੁਕੋ ਕੇ ਜਿਹੇ ਆਪਣੇ ਗੀਝੇ ਵਿੱਚ ਪਾ ਲੈ। ਦੁਪਹਿਰੇ ਆਊਂ ਮੈਂ ਤੇਰੇ ਘਰੇ, ਫਿਰ ਕਰਦੇ ਹਾਂ ਕੋਈ ਸਲਾਹ। ਇਸ ਤਰ੍ਹਾਂ ਪਾਲੀ ਦੇ ਆਖੇ ਲੱਗ ਕੇ ਮੈਂ ਚੰਨੀ ਲਈ ਇੱਕ ਚੁੰਨੀ ਖਰੀਦ ਵੀ ਲਈ ਤੇ ਉਹ ਹੁਣ ਉਹਨੂੰ ਲੁਕੋ ਕੇ ਜੇ ਆਪਣੇ ਕੁੜਤੇ ਦੀ ਚੋਰ ਜੇਬ 'ਚ ਵੀ ਪਾ ਲਈ। ਆਹ ਕੀ ਲੁਕੋਈ ਲਈ ਜਾਂਦਾ? ਮਾਮੀ ਨੇ ਮੈਨੂੰ ਚੰਨੀ ਲਈ ਲਿਆਂਦੀ ਚੁੰਨੀ ਨੂੰ ਲੁਕਾਉਂਦਿਆਂ ਵੇਖ ਲਿਆ ਸੀ। ਪਤਾ ਨਹੀਂ ਮਾਮੀ ਨੂੰ ਪਤਾ ਕਿਵੇਂ ਲੱਗ ਗਿਆ ਸੀ ਵੀ ਖੌਰੇ ਉਸਦੀ ਨਜ਼ਰ ਹੀ ਤੇਜ਼ ਸੀ। ਕੀ ਮਾਮੀ ਕੀ? ਮੈਂ ਜਾਣਬੁੱਝ ਕੇ ਭੋਲਾ ਜਿਹਾ ਬਣਦੇ ਨੇ ਕਿਹਾ। ਉਂਝ ਤਾਂ ਸਮਝ ਮੈਂ ਵੀ ਗਿਆ ਸੀ ਕਿ ਮਾਮੀ ਕਿਸ ਦੀ ਗੱਲ ਕਰਦੀ ਪਈ ਸੀ। ਆਹ ਗੀਝੇ ਵਿੱਚ ਕੀ ਹੈ ਤੇਰੇ, ਲਿਆ ਦਿਖਾ ਮੈਨੂੰ, ਮਾਮੀ ਨੇ ਮੇਰੇ ਨੇੜੇ ਹੁੰਦੀ ਨੇ ਆਖਿਆ। ਕੁਝ ਨਹੀਂ ਮਾਮੀ, ਕੁਝ ਨਹੀਂ। ਡਰਿਆ ਜਿਹਾ ਮੈਂ ਭੋਲੇ ਕਦਮੀਂ ਪਿੱਛੇ ਜਾਣ ਲੱਗਾ। ਤਦੇ ਘਰ ਦੇ ਬਾਹਰਲੇ ਬੂਹੇ 'ਤੇ ਕਿਸੇ ਦੇ ਆਉਣ ਦਾ ਖੜਾਕ ਸੁਣਾਈ ਦਿੱਤਾ। ਇਹ ਮਾਮੇ ਦੀ ਸਹੇਲੀ ਸੀ ਜੋ ਸਾਡੇ ਹੀ ਗੁਆਂਢ ਵਿੱਚ ਰਹਿੰਦੀ ਸੀ। ਨਾਂ ਇਸਦਾ ਸੰਤੀ ਸੀ। ਮੈਂ ਕਿਹਾ, ਘਰੀਂ ਏ? ਸੰਤੀ ਜ਼ੋਰ-ਜ਼ੋਰ ਨਾਲ ਸਾਡੇ ਘਰ ਦਾ ਬੂਹਾ ਪਿੱਟਦਾ ਹੋਈ ਬੋਲੀ। ਇਸ ਵਕਤ ਸੰਤੀ ਦਾ ਆਉਣਾ ਮੇਰੇ ਲਈ ਵਰਦਾਨ ਜਿਹਾ ਸੀ, ਕਿਉਂਕਿ ਉਹਦੇ ਆਉਣ ਦਾ ਮੇਰੀ ਮਾਮੀ ਦਾ ਧਿਆਨ ਹੁਣ ਉਹਦੇ ਵੱਲ ਹੀ ਹੋ ਗਿਆ ਸੀ। ਸੋ ਮੈਂ ਮਨ ਹੀ ਮਨ ਰੱਬ ਦਾ ਸ਼ੁਕਰ ਮਨਾ ਰਿਹਾ ਸੀ। ਮਾਮੀ, ਲੱਗਦਾ ਸੰਤੀ ਮਾਮੀ ਆਈ ਹੈ। ਸੰਤੀ ਨੂੰ ਵੀ ਮੈਂ ਮਾਮੀ ਹੀ ਆਖਿਆ ਕਰਦਾ ਸੀ। ਬੇਸ਼ੱਕ ਸੰਤੀ ਨਾਲ ਦੂਰ ਦੂਰ ਤੱਕ ਵੀ ਮੇਰਾ ਕੋਈ ਵਾਹ ਵਾਸਤਾ ਨਹੀਂ ਸੀ, ਪਰ ਮੇਰੀ ਮਾਮੀ ਦੀ ਮੈਨੂੰ ਇਹ ਸਖਤ ਤਾੜਨਾ ਸੀ ਕਿ ਮੈਂ ਸੰਤੀ ਜਾਂ ਹੋਰ ਕਿਸੇ ਵੀ ਗੁਆਂਢਣ ਨੂੰ ਉਹਦੀ ਉਮਰ ਜਾਂ ਉਸ ਦੇ ਨਾਲ ਆਪਣੇ ਰਿਸ਼ਤੇ ਦੇ ਹਿਸਾਬ ਨਾਲ ਮਾਮੀ ਜਾਂ ਬੇਬੇ ਹੀ ਕਿਹਾ ਕਰਨਾ, ਕੋਈ ਆਂਟੀ ਸ਼ਾਂਟੀ ਨਹੀਂ। ਅੱਛਾ, ਤਾਂ ਸੰਤੀ ਐ, ਆ ਜਾ ਸੰਤੀ ਲੰਘਿਆ, ਮਾਮੀ ਨੇ ਘਰ ਦਾ ਬਾਹਰਲਾ ਬੂਹਾ ਖੋਲ੍ਹਦੀ ਨੇ ਕਿਹਾ। ਅੱਗੋਂ ਮੈਂ ਵੀ ਮੌਕਾ ਜਿਹਾ ਤਾੜ ਕੇ ਆਪਣੇ ਕਮਰੇ ਅੰਦਰ ਵੜ ਗਿਆ। ਮੈਂ ਫਟਾਫਟ ਚੁੰਨੀ ਨੂੰ ਟਰੰਕ ਦੇ ਵਿੱਚ ਪਾਇਆ ਤੇ ਮੂੰਹ ਜਿਹਾ ਲੋਟ ਕਰਕੇ ਬਾਹਰ ਵਿਹੜੇ ਵਿੱਚ ਆ ਗਿਆ। ਮੇਰੇ ਵਿਹੜੇ ਵਿੱਚ ਆਉਣ ਤੱਕ ਮਾਮੀ ਨੇ ਸੰਤੀ ਨੂੰ ਮੰਜੀ 'ਤੇ ਬਿਠਾ ਰੱਖਿਆ ਸੀ। ਸੰਤੀ ਵੀ ਮੰਜੀ 'ਤੇ ਇਵੇਂ ਸੱਜੀ ਬੈਠੀ ਸੀ ਜਿਵੇਂ ਉਹ ਹੁਣ ਸ਼ਾਮ ਤਾਈਂ ਉੱਠਣਾ ਹੀ ਨਹੀਂ। ਅਸਲ ਸੰਤੀ ਬੜੀ ਹੀ ਮੂੰਹ ਫੱਟ ਸੀ। ਇਸ ਤੋਂ ਛੁੱਟ ਉਹ ਗਾਲੜੀ ਵੀ ਸਿਰੇ ਦੀ ਸੀ। ਉਸ ਨੂੰ ਤਾਂ ਬਸ ਕੋਈ ਸੁਣਨ ਵਾਲਾ ਚਾਹੀਦਾ ਸੀ। ਗੱਲਾਂ ਦਾ ਪਿਟਾਰਾ ਤਾਂ ਹਮੇਸ਼ਾ ਉਸ ਕੋਲ ਤਿਆਰ ਹੀ ਰਹਿੰਦਾ ਸੀ। ਮਾਮੀ, ਮੈਂ ਪਾਲੀ ਘਰੇ ਚੱਲਿਆ।
ਦੋਵੇਂ ਤ੍ਰੀਮਤਾਂ ਨੂੰ ਗੱਲਾਂ ਕਰਦਿਆਂ ਵੇਖ ਕੇ ਮੈਂ ਸੋਚਿਆ ਕਿ ਮੈਂ ਹੁਣ ਘਰੇ ਰਹਿ ਕੇ ਕੀ ਕਰਨਾ, ਇਹਨਾਂ ਤ੍ਰੀਮਤਾਂ ਦੀਆਂ ਚੁਗਲੀਆਂ ਸੁਣਨ ਨਾਲੋਂ ਤਾਂ ਚੰਗਾ ਮੈਂ ਪਾਲੀ ਦੇ ਘਰ ਹੀ ਚਲਾ ਜਾਵਾਂ। ਘੱਟੋ ਘੱਟ ਉਹਦੇ ਨਾਲ ਉੱਥੇ ਕੋਈ ਸਲਾਹ ਹੀ ਕਰ ਲਵਾਂਗਾ ਵੀ ਚੰਨੀ ਨੂੰ ਉਸ ਲਈ ਲਿਆਂਦੀ ਚੁੰਨੀ ਕਿਵੇਂ ਦੇਣੀ ਹੈ ਤੇ ਕਿਵੇਂ ਨਹੀਂ। ਬੇ ਕਿੱਧਰ ਮੂੰਹ ਚੁੱਕਿਆ, ਹਲੇ ਹੁਣੇ ਤਾਂ ਬਾਹਰੋਂ ਆਇਆ, ਦੋ ਘੜੀ ਦਮ ਲੈ ਲਾ, ਫੇਰ ਚਲਾ ਜਾਵੀਂ। ਮਾਮੀ ਨੇ ਮੇਰੀ ਗੱਲ ਦਾ ਰਲਿਆ ਮਿਲਿਆ ਜਿਹਾ ਜਵਾਬ ਦਿੱਤਾ, ਜਿਸ ਕਰਕੇ ਮੈਨੂੰ ਸਮਝ ਨਹੀਂ ਸੀ ਆ ਰਹੀ ਕਿ ਉਹ ਮੈਨੂੰ ਝਿੜਕ ਰਹੀ ਹੈ ਜਾਂ ਕੇਵਲ ਸਮਝਾ ਹੀ ਰਹੀ ਹੈ। ਸੋ ਮੈਂ ਉੱਥੇ ਹੀ ਪੈਰ ਜਿਹੇ ਘਸਾਉਣ ਲੱਗਾ। ਸੋਚ ਰਿਹਾ ਸੀ ਕਿ ਹੁਣ ਅੰਦਰ ਜਾਵਾਂ ਕਿ ਬਾਹਰ। ਬੇ ਹੁਣ ਖੜ੍ਹ ਪੈਰ ਦੀ ਮਲੀ ਜਾਵੇਂਗਾ ਜਾਂ ਕਮਰੇ ਵਿੱਚ ਜਾ, ਬਿੰਦ ਕੁ ਆਰਾਮ ਕਰ ਲੈ, ਫੇਰ ਚਲਾ ਜਾਈਂ ਜਿੱਥੇ ਜਾਣਾ। ਮਾਮੀ ਨੇ ਐਤਕੀ ਮੈਨੂੰ ਸਪਸ਼ਟ ਜਿਹੇ ਲਫ਼ਜ਼ਾਂ ਵਿੱਚ ਕਿਹਾ। ਮੈਂ ਆਪਣੇ ਕਮਰੇ ਅੰਦਰ ਚਲਾ ਗਿਆ। ਕੁਝ ਦੇਰ ਪੈਣ ਦੀ ਵੀ ਸੋਚੀ, ਪਰ ਇਸ ਵਕਤ ਮੇਰੀਆਂ ਅੱਖਾਂ ਵਿੱਚ ਨੀਂਦ ਹੀ ਕਿੱਥੇ ਸੀ। ਵਾਰ-ਵਾਰ ਚੰਨੀ ਲਈ ਲਿਆਂਦੀ ਚੁੰਨੀ ਦਾ ਹੀ ਖਿਆਲ ਆ ਰਿਹਾ ਸੀ। ਦੋ ਕੁ ਉਸਲਵੱਟੇ ਜਿਹੇ ਲੈ ਕੇ ਅਖੀਰ ਨੂੰ ਮੈਂ ਉੱਠ ਹੀ ਖੜ੍ਹਿਆ। ਦੱਬੀ ਪੈਰੀਂ ਟਰੰਕ ਕੋਲ ਗਿਆ ਤੇ ਬਿਨਾਂ ਕਿਸੇ ਖੜਾਕ ਦੇ ਟਰੰਕ ਖੋਲ੍ਹ ਕੇ ਉਸ ਵਿੱਚੋਂ ਦੁਪੱਟਾ ਕੱਢਿਆ। ਇਹ ਦੁਪੱਟਾ ਸਰਧਈ ਤਾਂ ਭਾਵੇਂ ਨਹੀਂ ਸੀ, ਪਰ ਮੇਰਾ ਖਿਆਲ ਸੀ ਕਿ ਇਹ ਦੁਪੱਟਾ ਚੰਨੀ 'ਤੇ ਖੂਬ ਜੱਚਣਾ ਸੀ। ਕਾਸ਼ ਕਿ ਇਹ ਦੁਪੱਟਾ ਉਹਦੇ ਕੋਲ ਹੁੰਦਾ। ਮੇਰੇ ਪਹਿਲੇ ਪਿਆਰ ਲਈ ਖਰੀਦਿਆ ਮੇਰਾ ਪਹਿਲਾ ਦੁਪੱਟਾ ਅੱਜ ਵੀ ਮੈਂ ਉਸੇ ਤਰ੍ਹਾਂ ਸਾਂਭ ਕੇ ਰੱਖਿਆ ਹੋਇਆ ਹੈ। ਬੇਸ਼ੱਕ ਮੇਰੀ ਘਰਵਾਲੀ ਨੇ ਹੁਣ ਤੱਕ ਹਜ਼ਾਰਾਂ ਹੀ ਵਾਰੀ ਮੈਨੂੰ ਇਸ ਦੁਪੱਟੇ ਬਾਰੇ ਪੁੱਛਿਆ ਹੈ, ਪਰ ਮੈਂ ਹਮੇਸ਼ਾ ਹੀ ਉਸ ਤੋਂ ਇਸ ਦੁਪੱਟੇ ਨਾਲ ਜੁੜੀ ਅਸਲ ਕਹਾਣੀ ਤਾਂ ਲੁਕੋ ਰੱਖਿਆ ਹੈ। ਇਹ ਇਸ ਲਈ ਨਹੀਂ ਕਿ ਮੈਂ ਉਸ ਨੂੰ ਕੁਝ ਦੱਸਣਾ ਨਹੀਂ ਚਾਹੁੰਦਾ, ਬਲਕਿ ਇਹ ਕਿ ਮੈਂ ਉਸ ਲਈ ਕਰ ਰਿਹਾ ਕਿ ਮੈਂ ਆਪਣੇ ਭੂਤ ਨੂੰ ਆਪਣੇ ਵਰਤਮਾਨ ਨਾਲ ਉਲਝਾਉਣਾ ਨਹੀਂ ਚਾਹੁੰਦਾ। ਮੈਂ ਸਮਝਾਉਂਦਾ ਹਾਂ ਕਿ ਕੁਝ ਗੱਲਾਂ ਚੁੱਪ ਦੀ ਚਾਦਰ ਹੇਠ ਕੱਜੀਆਂ ਰਹਿਣ ਤਾਂ ਚੰਗਾ ਹੈ, ਕਿਉਂਕਿ ਕਈ ਵਾਰ ਭੂਤ ਜਾਂ ਬੀਤ ਚੁੱਕੇ ਦਾ ਜ਼ਿਕਰ ਵਰਤਮਾਨ 'ਚ ਕੀਤਿਆਂ ਭਵਿੱਖ ਦੇ ਵਿਗੜਨ ਦਾ ਡਰ ਰਹਿੰਦਾ ਹੈ। ਸੋ ਬਿਹਤਰ ਇਹੀ ਹੁੰਦਾ ਕਿ ਕੁਝ ਗੱਲਾਂ ਨੂੰ ਕੇਵਲ ਆਪਣੇ ਤੱਕ ਹੀ ਸੀਮਤ ਰੱਖਿਆ ਜਾਵੇ, ਖਾਸ ਕਰ ਉਹ ਗੱਲਾਂ ਜੋ ਤੁਹਾਡੇ ਨਾਲ ਨਾਲ ਤੁਹਾਡੇ ਆਪਣਿਆਂ ਦੀ ਜ਼ਿੰਦਗੀ ਨੂੰ ਵੀ ਪ੍ਰਭਾਵਿਤ ਕਰਦੀਆਂ ਹੋਣ। ਅੱਛਾ, ਤਾਂ ਮੈਂ ਗੱਲ ਕਰ ਰਿਹਾ ਸੀ ਚੰਨੀ ਲਈ ਲਿਆਂਦੀ ਉਸ ਚੁੰਨੀ ਦੀ। ਹਾਂ, ਤਾਂ ਉਹ ਚੁੰਨੀ ਸਰਧਈ ਨਹੀਂ ਸੀ, ਉਹ ਚੁੰਨੀ ਸੀ ਹਰੀ। ਇਸ 'ਤੇ ਨਿੱਕੀਆਂ ਨਿੱਕੀਆਂ ਜਿਹੀਆਂ ਕਈ ਵੇਲਾਂ ਬੂਟੀਆਂ ਵੀ ਬਣੀਆਂ ਹੋਈਆਂ ਸੀ। ਉਦੋਂ ਪਿੰਡਾਂ ਵਿੱਚ ਇਹੋ ਜਿਹੀਆਂ ਚੁੰਨੀਆਂ ਦਾ ਹੀ ਰਿਵਾਜ ਸੀ। ਰੰਗ ਵੀ ਖਾਸ ਕਰ ਕੁੜੀਆਂ ਹਰਾ ਹੀ ਪਸੰਦ ਕਰਦੀਆਂ ਸਨ। ਜੇ ਕੋਈ ਨਵ ਵਿਆਹੁੰਦੜ ਹੁੰਦੀ ਤਾਂ ਉਸ ਲਈ ਖਾਸ ਲਾਲ ਜਾਂ ਨਾਭੀ ਜਾਂ ਗੁਲਾਬੀ ਰੰਗ ਦੀਆਂ ਚੁੰਨੀਆਂ ਤਿਆਰ ਹੁੰਦੀਆਂ। ਅੱਧਾ ਪੌਣਾ ਘੰਟਾ ਮੈਂ ਉਸ ਚੁੰਨੀ ਨੂੰ ਹੀ ਵੇਖਦਾ ਰਿਹਾ। ਨਾਲੋਂ ਨਾਲ ਸੋਚੀ ਗਿਆ ਕਿ ਮੈਂ ਇਹ ਚੁੰਨੀ ਚੰਨੀ ਨੂੰ ਦਿਆਂਗਾ, ਕੀ ਉਸ ਨੂੰ ਇਹ ਰੰਗ ਪਸੰਦ ਆਵੇਗਾ? ਕੀ ਚੰਨੀ ਮੇਰੇ ਹੱਥੋਂ ਉਸ ਲਈ ਲਿਆਂਦਾ ਇਹ ਤੋਹਫ਼ਾ ਸਵੀਕਾਰ ਵੀ ਕਰੇਗੀ? ਤੇ ਅਖੀਰ ਕੀ ਉਹ ਮੈਨੂੰ ਮਾਫ਼ ਕਰੇਗੀ ਆਪਣੇ ਗੁਨਾਹ ਲਈ ਜੋ ਮੈਂ ਉਸਦੀ ਉੱਡਦੀ ਜਾਂਦੀ ਚੁੰਨੀ ਨੂੰ ਨਾ ਸੰਭਾਲ ਕੇ ਕੀਤਾ ਸੀ? ਖੈਰ, ਪੂਰਾ ਇੱਕ ਘੰਟਾ ਬੀਤ ਜਾਣ 'ਤੇ ਮੈਂ ਆਪਣੇ ਕਮਰੇ ਤੋਂ ਬਾਹਰ ਆਇਆ। ਮੁੜ ਤੋਂ ਮੈਂ ਉਸ ਚੁੰਨੀ ਨੂੰ ਆਪਣੇ ਗੀਝੇ ਵਿੱਚ ਪਾ ਲਿਆ ਸੀ। ਬਾਹਰ ਵਿਹੜੇ ਵਿੱਚ ਆਇਆ ਤਾਂ ਵੇਖਿਆ ਕਿ ਮੇਰੀ ਮਾਮੀ ਤੇ ਸੰਤੀ ਮਾਮੀ ਹਲੇ ਵੀ ਉਵੇਂ ਹੀ ਜੁੜੀਆਂ ਬੈਠੀਆਂ ਸਨ। ਮੂੰਹ ਨਾਲ ਮੂੰਹ ਲਾਈ ਪਤਾ ਨਹੀਂ ਕਿੰਨੀਆਂ ਕੁ ਗੱਲਾਂ ਸਨ।
ਉਹਨਾਂ ਦੀਆਂ ਜੋ ਮੁੱਕਦੀਆਂ ਹੀ ਨਹੀਂ ਸੀ। ਮਾਮੀ, ਹੁਣ ਜਾਵਾਂ? ਐਤਕੀਂ ਮੈਂ ਦਬਦੀ ਜਿਹੀ ਆਵਾਜ਼ ਵਿੱਚ ਕਿਹਾ। ਲੈ ਹੋਰ ਭਾਈ, ਸੰਤੀ ਨਾਲ ਗੱਲਾਂ ਕਰਦੀ ਹੋਈ। ਕੀ? ਹਾਂ, ਜਾ ਜਿੱਧਰ ਜਾਣਾ। ਇੱਕ ਤਾਂ ਸਾਰਾ ਦਿਨ ਇਹ ਜਵਾਕ ਨਹੀਂ ਟਿਕਣ ਦਿੰਦਾ। ਪਤਾ ਸੰਤੀਏ, ਆਹ ਨਾਲ ਵਾਲੀ ਬੁੜੀ ਵੀ ਬੜੀ ਤੇਜ਼ ਹੈ। ਮੇਰੀ ਗੱਲ ਦਾ ਜਵਾਬ ਦਿੰਦੀ ਹੋਈ ਮੁੜ ਤੋਂ ਆਪਣੀਆਂ ਗੱਲਾਂ ਦੀ ਲੜੀ ਜੋੜਦੀ ਹੋਈ ਮਾਮੀ ਵੱਲੋਂ ਪ੍ਰਵਾਨਗੀ ਲੈ ਕੇ ਮੈਂ ਮਿੰਨਾ ਜਿਹਾ ਮੁਸਕਰਾਉਂਦਾ ਬਾਹਰਲੇ ਬੂਹੇ ਵੱਲ ਨੂੰ ਵਧ ਗਿਆ। ਬਾਕੀ ਕਹਾਣੀ ਕੱਲ੍ਹ ਅਗਲੇ ਭਾਗ ਵਿੱਚ। ਤੁਹਾਨੂੰ ਇਹ ਕਹਾਣੀ ਕਿਸ ਤਰ੍ਹਾਂ ਲੱਗੀ, ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜ਼ਰੂਰ ਦੱਸਣਾ ਜੀ। ਇਹ ਕਹਾਣੀ ਸਿਮਰਨ ਲੁਧਿਆਣਵੀ ਵੱਲੋਂ ਲਿਖੀ ਗਈ ਹੈ। ਬਹੁਤ ਹੀ ਸੋਹਣੀ ਕਹਾਣੀ ਹੈ। ਇਸ ਕਹਾਣੀ ਨੂੰ ਲਾਈਕ ਅਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ।